ਇਹ ਹੁਣ ਗੁਰਬਾਣੀ ਸਿੱਧ ਕਰ ਰਹੀ ਹੈ ਵੀ ਜਿਹੜਾ ਇਹ ਬਾਂਦਰ ਇੱਕ ਵੱਖਰੀ ਜੂਨ ਹੈ ਤੇ ਅਸੀਂ ਵੱਖਰੀ ਜੂਨ ਹੈ। ਇਸ ਕਰਕੇ ਹੁਣ ਪਹਿਲਾਂ ਆਪਾਂ ਸੁਣਦੇ ਆਏ, ਕੋਈ ਕਹਿੰਦਾ ਅਮੀਬਾ ਤੋਂ ਬੰਦਾ ਬਣਿਆ, ਕੋਈ ਕੁਛ, ਕੋਈ ਕੁਛ। ਇਹ ਕਹਿੰਦੇ ਵੀ ਸੂਰਜ ਦਾ ਟੁਕੜਾ ਡਿੱਗਿਆ, ਧਰਤੀ ਬਣ ਗਈ ਜੀ, ਪਾਣੀ 'ਚ ਪਿਆ ਰਿਹਾ ਬਹੁਤ ਚਿਰ, ਫਿਰ ਧਰਤੀ ਹੋਂਦ 'ਚ ਆ ਗਈ। ਲੇਕਿਨ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਖੋਲ੍ਹਤਾ ਹੈ ਵੀ ਪੌਣ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਠੀਕ ਹੈ ਜੀ। ਉਹਦੇ ਤੋਂ ਇਹ ਸਾਰਾ ਆਕਾਰ ਹੋਂਦ 'ਚ ਆ ਗਿਆ। ਜਿਵੇਂ ਆਪਾਂ ਦੇਖਦੇ ਹਾਂ, H2O ਪਾਣੀ ਦਾ ਫਾਰਮੂਲਾ ਹੈ, ਨਾ ਸਾਨੂੰ ਹਾਈਡਰੋਜਨ ਦਿਸਦੀ ਹੈ, ਨਾ ਆਕਸੀਜਨ। ਜਦੋਂ ਉਹਨੂੰ ਨਿਸ਼ਚਿਤ ਤਾਪਮਾਨ ਤੇ ਆਪਾਂ ਮਿਲਾਉਣੇ ਆ ਤਾਂ ਪਾਣੀ ਹੋਂਦ 'ਚ ਆ ਜਾਂਦਾ ਹੈ, ਉਹ ਸਾਨੂੰ ਦਿਸਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਇਹ ਧਰਤੀ ਮਾਲਕ ਨੇ ਕਲਾ ਦੁਆਰਾ ਬਣਾਤੀ। ਹੁਣ ਆਪਾਂ ਵੀ ਦੇਖਦੇ ਹਾਂ ਵੀ ਆਪਾਂ ਜੇ ਪ੍ਰਯੋਗ ਕਰੀਏ ਤੇ ਪਾਣੀ ਤਿਆਰ ਕਰ ਲੈਂਦੇ ਨਾ ਗੈਸਾਂ ਤੋਂ, ਜਾਂ ਸਟੀਲ ਦੇ ਗਲਾਸ 'ਚ ਬਰਫ਼ ਪਾਓ ਤੇ ਆਪੇ ਪਾਣੀ ਇਕੱਠਾ ਹੋ ਜਾਂਦਾ ਆਸੇ-ਪਾਸੇ। ਠੀਕ ਹੈ ਜੀ। ਇਹ ਹੁਣ ਭਰਮ ਭੁਲੇਖੇ ਨੇ ਉਹਨਾਂ ਵਿਚਾਰਿਆਂ ਨੂੰ, ਉਹਨਾਂ ਦਾ ਮਨ ਜਾਗਿਆ ਨਹੀਂ। ਜੇ ਐਸੇ ਗੁਰਬਾਣੀ ਗੁਰੂ ਵਰਗੇ ਗੁਰੂ ਦੀ ਸ਼ਰਨ 'ਚ ਜਾਣ ਤੇ ਉਹਨਾਂ ਨੂੰ ਭੇਤ ਲੱਗੇ ਵੀ ਇਹ ਸਾਰਾ ਖੇਲ ਕਿਵੇਂ ਚੱਲਿਆ।